ਬੀਬੀ ਰੂਪ ਕੌਰ ਦਾ ਸਿੱਖ ਇਤਿਹਾਸ ਵਿੱਚ ਖਾਸ ਸਥਾਨ ਹੈ। ਆਪ ਗੁਰੂ ਹਰਿ ਰਾਏ ਜੀ ਦੀ ਸਪੁੱਤਰੀ ਸਨ। ਬੀਬੀ ਰੂਪ ਕੌਰ ਜੀ ਬਾਬਾ ਰਾਮ ਰਾਏ ਤੋਂ ਛੋਟੇ ਤੇ ਸ੍ਰੀ ਹਰਿਕ੍ਰਿਸ਼ਨ ਜੀ ਤੋਂ ਵੱਡੇ ਸਨ। ਹਰ ਸਮੇਂ ਗੁਰੂ ਘਰ ਵਿੱਚ ਲੰਗਰ ਆਦਿ ਤੇ ਆਏ ਸੰਗਤ ਦੀ ਸੇਵਾ ਕਰਨਾ ਬੀਬੀ ਰੂਪ ਕੌਰ ਆਪਣਾ ਪਹਿਲਾ ਕਰਤੱਵ ਸਮਝਦੇ। ਅੰਮ੍ਰਿਤ ਵੇਲੇ ਇਸ਼ਨਾਨ ਕਰ ਗੁਰਬਾਣੀ ਪੜ੍ਹਿਆ, ਸੇਵਾ ਕਰਦਿਆਂ ਸਾਰਾ ਦਿਨ ਲੰਘ ਜਾਂਦਾ ਸੀ। ਸਾਰੀ ਬਾਣੀ ਕੰਠ ਕੀਤੀ ਹੋਈ ਸੀ। ਹੋਰਾਂ ਨੂੰ ਗੁਰਬਾਣੀ ਲਿਖ ਕੇ ਵੰਡਦੇ ਤੇ ਇਸ ਪਾਸੇ ਲਗਾਉਂਦੇ ਸਨ। ਹੋਰ ਸਾਰਿਆਂ ਤੋਂ ਵੱਡਾ ਸਾਡੇ ਤੇ ਜਿਹੜਾ ਬੀਬੀ ਪਰਉਪਕਾਰ ਕੀਤਾ, ਉਹ ਇਹ ਕਿ ਗੁਰੂ ਜੀ ਜਿਹੜੇ ਉਪਦੇਸ਼ ਸੰਗਤ ਨੂੰ ਦਿੰਦੇ ਜਾਂ ਜਿਹੜਾ ਸਿੱਖ ਇਤਿਹਾਸ ਦੱਸਦੇ, ਆਪ ਨੇ ਉਹ ਸੁਣ ਸੁਣ ਕੇ ਲਿਖਣਾ ਸ਼ੁਰੂ ਕਰ ਦਿੱਤਾ। ਇਹ ਸਿੱਖ ਇਤਿਹਾਸ ਨੂੰ ਇੱਕ ਮਹਾਨ ਦੇਣ ਹੈ। ਹੋਰ ਜਿਉਂ ਜਿਉਂ ਵੱਡੀ ਹੁੰਦੀ ਗਈ ਬੀਬੀ ਰੂਪ ਕੌਰ ਗੁਰੂ ਘਰ ਦਾ ਸਾਰੀਆਂ ਰਹੁ ਰੀਤਾਂ, ਜਿਵੇਂ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਨਾ, ਨਾਮ ਜਪਣਾ, ਸਿਮਰਨ ਤੇ ਭਰਪੂਰ ਭਗਤੀ ਜਿਹੇ ਗੁਣ ਬਚਪਨ ਤੋਂ ਹੀ ਧਾਰਨ ਕਰ ਲਏ। ਆਪਣੇ ਮਾਤਾ ਪਿਤਾ ਪਾਸੋਂ ਹੋਰ ਆਈ ਸੰਗਤ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਵੀ ਸੰਭਾਲਣ ਲੱਗ ਪਏ। ਮਾਤਾ ਕ੍ਰਿਸ਼ਨ ਕੌਰ ਦਾ ਹੱਥ ਵਟਾਉਣ ਲੱਗ ਪਏ। ਘਰ ਹੀ ਗੁਰਮੁਖੀ ਸਿੱਖ ਗੁਰਬਾਣੀ ਕੰਠ ਕਰ ਲਈ ਤੇ ਸੁੰਦਰ ਲਿਖਾਈ ਵਿੱਚ ਲਿਖ ਕੇ ਵੰਡਣੀ ਵੀ ਸ਼ੁਰੂ ਕਰ ਦਿੱਤੀ। ਬੀਬੀ ਜੀ ਦਾ ਵਿਆਹ ਕੋਸ਼ਿਸ਼ ਦੀ ਦੀਆਂ। ਗੁਰੂ ਕੀ ਸਾਖੀ ਸੰਪਾਦਿਤ ਪਿਆਰਾ ਸਿੱਖ ਪਦਮ ਪੰਨਾ ਉਨਾਹਠ ਤੇ ਸੱਠ ਤੇ ਇਹ ਵਿਆਹ ਬਾਰੇ ਇਹੋ ਲਿਖਦਾ ਹੈ। ਇਸੇ ਸਾਲ ਸੰਮਤ ਸਤਾਰਾਂ ਉੱਨੀ ਗੁਰੂ ਹਰਿ ਰਾਏ ਸਾਹਿਬ ਜੀ ਜੋਤੀ ਜੋਤ ਸਮਾਉਣ ਤੋਂ ਇੱਕ ਸਾਲ ਬਾਅਦ ਵਿਸਾਖੀ ਦਾ ਤਿਉਹਾਰ ਆਇਆ। ਸੰਗਤਾਂ ਬਾਹਲਾ ਗੁਰੂ ਜੀ ਦਾ ਦਰਸ਼ਨ।
ਪਾਉਣ ਦੂਰ ਨੇੜੇ ਸੇ ਹਮ ਹਮਾਏ ਕੇ ਆਇਆ। ਤਿੰਨ ਦਿਵਸ ਚਾਰੋਂ ਦਿਸ਼ਾ ਮੇਂ ਕਾਈ ਆ ਰਿਹਾ ਤੇ ਕਾਈ ਜਾਈ ਰਿਹਾ ਹੈ। ਬਾਲਾ ਗੁਰੂ ਜੀ ਗੁਰੂ ਹਰਿਕ੍ਰਿਸ਼ਨ ਜੀ ਨੇ ਜੈਸੀ ਜੈਸੀ ਕਿਸੇ ਵੀ ਭਾਵਨਾ ਸੀ ਵੈਸੀ ਪੂਰਨ ਕੀ। ਬਾਬਾ ਸੂਰਜ ਮੱਲ ਜੀ, ਸ਼੍ਰੀ ਐਨੀ ਰਾਏ ਜੀ, ਮਾਤਾ ਬੱਸੀ ਅਤੇ ਮਾਤਾ ਦਰਗਾਹ ਮੱਲ, ਭਾਈ ਮਨੀ ਰਾਮ ਜੀ ਆਦਿ ਮੁਖੀਆ ਸਿੱਖ ਤਿੰਨ ਦਿਵਸ ਸਤਿਗੁਰੂ ਕੀ ਹਜ਼ੂਰੀ ਮੇਂ ਸਾਰੇ ਘਰ-ਬਾਰ ਨੂੰ ਚਲਾ ਰਹੇ ਸੀ। ਸਿਆਲਕੋਟ ਦੇਸ਼ ਦੀ ਸੰਗਤ ਕੀਰਤਪੁਰ ਵਿੱਚ ਨਵੇਂ ਗੁਰੂ ਜੀ ਦੇ ਦਰਸ਼ਨ ਪਾਉਣ ਆਉਣ ਲੱਗੀ। ਇਸ ਸੰਗਤ ਵਿੱਚ ਪਸਰੂਰ ਨਿਵਾਸੀ ਭਾਈ ਪੈਠਾ ਮੱਲ ਖੱਤਰੀ ਸਮੇਤ ਪਰਿਵਾਰ ਸੰਗਤਾਂ ਸਤਿਗੁਰੂ ਦੇ ਦਰਸ਼ਨ ਵਾਸਤੇ ਆਉਣ ਲੱਗੀਆਂ। ਇਸ ਦਾ ਬੇਟਾ ਪ੍ਰੇਮਕਰਨ ਇੱਕ ਹੋਣਹਾਰ ਲੜਕਾ ਸੀ। ਇਸੇ ਦੇਖ ਮਾਤਾ ਬਸੀ ਨੇ ਬੀਬੀ ਰੂਪ ਕੌਰ ਦੀ ਸਗਾਈ ਇਸ ਲੜਕੇ ਦੇ ਨਾਲ ਕਰ ਦਿੱਤੀ। ਬੀਬੀ ਰੂਪ ਕੌਰ ਤੇਰਾਂ ਬਰਖਾਂ ਦੀ ਹੋ ਗਏ ਸਨ। ਇਹਨਾਂ ਦੇ ਵਿਆਹ ਦੀ ਤਿਆਰੀ ਹੋਣ ਲੱਗੀ। ਬੀਬੀ ਰੂਪ ਕੌਰ ਦਾ ਵਿਆਹ ਸ਼੍ਰੀ ਪ੍ਰੇਮ ਕਰਨ ਨਾਲ ਹੋਇਆ। ਡੋਲੀ ਵਿਦਾ ਕਰਨ ਸਮੇਂ ਦਾਦੀ ਬਸੀ ਨੇ ਜਿੱਥੇ ਹੋਰ ਦਾਜ ਦਾਵਣ ਦੀਆਂ, ਉੱਥੇ ਪੰਜ ਪਾਵਨ ਪੂਜਨੀਕ ਵਸਤੂ ਦੇ ਕੇ ਕਿਹਾ, ਇਹਨਾਂ ਅਦਬ ਤੇ ਸਤਿਕਾਰ ਨਾਲ ਰੱਖਣਾ ਇਹ ਪੰਜ ਵਸਤੂਆਂ। ਬੀਬੀ ਰੂਪ ਕੌਰ ਤਿੰਨ ਦਿਨ ਸਹੁਰਾ ਘਰ ਰਹਿ ਕੇ ਚੌਥੇ ਦਿਨ ਪਸਰੂਰ ਤੋਂ ਵਿਦਾ ਹੋਈ। ਰਸਤੇ ਕੀਰਤਪੁਰ ਆ ਗਏ। ਇਸ ਤੋਂ ਬਾਅਦ ਬੀਬੀ ਕੀਰਤਪੁਰ ਲਵੇ ਕੋਟ ਕਲਿਆਣ ਨਗਰੀ ਨਿਵਾਸ ਕਰ ਲਿਆ। ਬੀਬੀ ਰੂਪ ਕੌਰ ਜੀ ਜਿਹੜਾ ਮਹਾਨ ਕਾਰਜ ਕੀਤਾ ਉਹ ਇਹੋ ਸੀ, ਆਪ ਨੂੰ ਗੁਰੂ ਜੀ ਨੇ ਜਿਹੜਾ ਕੋਈ ਉਪਦੇਸ਼ ਸਿੱਖ ਸੰਗਤ ਨੂੰ ਦਿੱਤਾ ਜਾਂ ਕੁਝ ਪਹਿਲੇ ਗੁਰੂ ਸਾਹਿਬਾਨ ਬਾਰੇ ਦੱਸਿਆ, ਉਸ ਨੂੰ ਉਸੇ ਵੇਲੇ ਲਿਖ ਕੇ ਸੰਭਾਲ ਲਿਆ। ਉਸ ਵਕਤ ਸਮੇਂ ਬੀਬੀ ਜੀ ਨੂੰ ਨਹੀਂ ਪਤਾ ਕਿ ਕਿਹੜਾ ਮਹਾਨ ਉਪਰਾਲਾ ਸਿੱਖ ਇਤਿਹਾਸ ਨੂੰ ਸਾਂਭਣ ਲਈ ਕਰ ਰਹੀ ਹੈ।
ਉਸ ਸਮੇਂ ਤਾਂ ਆਪਣੇ ਜੀਵਨ ਨੂੰ ਸੇਧ ਦੇਣ ਲਈ ਇਹ ਸਭ ਕੁਝ ਲਿਖ ਰਹੀ ਸੀ। ਪਰ ਸੈਂਕੜੇ ਸਾਲਾਂ ਬਾਅਦ ਅੱਜ ਪਤਾ ਲੱਗਦਾ ਹੈ ਕਿ ਬੀਬੀ ਜੀ ਕਿੱਡੀ ਬੁੱਧੀਮਾਨ ਤੇ ਸਮਝਦਾਰ ਸਮਝਦਾਰ ਸੀ। ਆਪ ਪਹਿਲੀ ਸਿੱਖ ਲਿਖਾਰੀ ਹੈ ਜਿਸ ਨੇ ਗੁਰੂ ਜੀ ਦੇ ਮੁਖ ਤੋਂ ਉਚਾਰੇ ਸ਼ਬਦ ਹੂਬਹੂ ਉਸੇ ਵੇਲੇ ਲਿਖੇ। ਇਸੇ ਤਰ੍ਹਾਂ ਪੋਥੀ ਸਾਹਿਬ ਨੂੰ ਪੜ੍ਹ ਕੇ ਅਰਥ ਦੱਸਣ ਲੱਗੇ ਗੁਰੂ ਜੀ ਜੋ ਕਿਹਾ ਉਹ ਵੀ ਕਲਮਬੰਦ ਕਰ ਲਿਖਿਆ, ਜਿਸ ਨਾਲ ਆਉਣ ਵਾਲੀ ਪੀੜ੍ਹੀ ਆਦਿ ਗ੍ਰੰਥ ਨੂੰ ਸਮਝਣ ਵਿੱਚ ਸੌਖਾ ਅਨੁਭਵ ਕਰਨ ਲੱਗ ਲੱਗੇ। ਇਸ ਤਰ੍ਹਾਂ ਬੀਬੀ ਜੀ ਨੂੰ ਹੋਰ ਕਿਤੇ ਲਿਖੇ ਪੱਤਰੇ ਮਿਲ ਜਾਂਦੇ ਤਾਂ ਉਹਨਾਂ ਦਾ ਵੀ ਉਤਾਰਾ ਕਰਕੇ ਰੱਖ ਲੈਂਦੇ। ਇਹ ਆਪ ਹੀ ਸਨ ਜਿਨ੍ਹਾਂ ਸਭ ਤੋਂ ਪਹਿਲਾਂ ਗੁਰੂ ਜੀ ਦੇ ਮੁਖਾਰਬਿੰਦ ਤੋਂ ਨਿਕਲੇ ਬਚਨ ਕਲਮਬੰਦ ਕਰ ਕਰਨ ਦੀ ਸਿਆਣਪ ਵਰਤੀ। ਬੀਬੀ ਜੀ ਨੇ ਗੁਰੂ ਉਪਦੇਸ਼ਾਂ ਨੂੰ ਲਿਖ ਕੇ ਪ੍ਰਚਾਰਿਆ ਵੀ ਤੇ ਇਹ ਵੀ ਦੱਸਿਆ ਕਿ ਸਿੱਖ ਕਿਸ ਤਰੀਕੇ ਨਾਲ ਪ੍ਰਾਰਥਨਾ ਜਾਂ ਅਰਦਾਸ ਕਰਦੇ ਹਨ, ਸਿੱਖ ਕਿਹੋ ਜਿਹੇ ਪ੍ਰਸ਼ਨ ਕਰਦੇ ਤੇ ਗੁਰੂ ਜੀ ਕਿਸ ਤਰ੍ਹਾਂ ਦੇ ਉੱਤਰ ਦਿੰਦੇ। ਆਪ ਦੀ ਲਿਖਤਾਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਜੀ ਗੁਰਦੁਆਰਿਆਂ ਦੀ ਯਾਤਰਾ ਵੇਲੇ ਕੀਰਤਨ, ਸਤਿਕਾਰ ਤੇ ਅਦਬ ਰੱਖਦੇ। ਗੁਰੂ ਸਥਾਪਨਾ ਦਾ ਜਦੋਂ ਗੁਰੂ ਜੀ ਨਨਕਾਣਾ ਸਾਹਿਬ ਗਏ ਤਾਂ ਭੋਏ ਹੀ ਡੇਰੇ ਲਾਏ। ਬੀਬੀ ਜੀ ਨੇ ਗੁਰੂ ਸਾਖੀਆਂ ਲਿਖਣ ਲੱਗਿਆਂ ਪਹਿਲੇ ਗੁਰੂ ਸਾਹਿਬਾਨ ਨਾਲ ਮਹਿਲਾ ਪਾ ਦਿੱਤਾ। ਜਿਹੜੇ ਬਚਨ ਗੁਰੂ ਹਰਿਰਾਏ ਸਾਹਿਬ ਪਾਸੋਂ ਸੁਣੇ ਉਸ ਨਾਲ ਕੋਈ ਮਹਿਲਾ ਨਹੀਂ ਪਾਇਆ ਤੇ ਗੁਰੂ ਦੇ ਮੁਖੋਂ ਸਤਿਗੁਰੂ ਬੋਲਿਆ ਲਿਖਿਆ ਹੈ। ਕੀਰਤਪੁਰ ਬੀਬੀ ਜੀ ਨੂੰ ਗੁਰੂ ਹਰਿਰਾਏ ਜੀ ਦਾ ਇੱਕ ਬਾਰਾਂ ਗਰਾਂ ਮੁਰੱਬਾ ਰੁਮਾਲ ਦਿੱਤਾ ਹੋਇਆ ਹੈ। ਪੋਥੀ ਤੇ ਸਾਖੀਆਂ ਹਨ, ਜਿਸ ਵਿੱਚ ਚਾਰ ਸੌ ਬਾਨਵੇਂ ਸਾਖੀਆਂ ਹਨ। ਇਸ ਦੇ ਪੰਜ ਸੌ ਪੰਤਾਲੀ ਪੰਨੇ ਹਨ। ਗੁਰੂ ਹਰਿਰਾਏ ਜੀ ਦੇ ਦਰਬਾਰ ਵਿੱਚ ਸਿੱਖ ਸੰਗਤਾਂ ਭਾਂਤ-ਭਾਂਤ ਦੇ ਪ੍ਰਸ਼ਨ ਕਰਕੇ ਆਪਣੇ ਮਨ ਦੇ ਸ਼ੰਕੇ ਨਿਵਰਤ।
ਵਿਸ਼ਵਾਸ ਹੋ ਗਿਆ ਸੀ ਕਿ ਸਤਿਗੁਰੂ ਜੋ ਬਚਨ ਕਰਨ ਸਿੱਖਾਂ ਦਾ ਉਹਨਾਂ ਨੂੰ ਧਿਆਨ ਤੇ ਗਹੁ ਨਾਲ ਸੁਣ ਕੇ ਉਸ ਤੇ ਅਮਲ ਕਰਨਾ ਪਹਿਲਾ ਫਰਜ਼ ਹੁੰਦਾ ਹੈ। ਸਿੱਖ ਨੂੰ ਗੁਰੂ ਜੀ ਤੇ ਕਿੰਤੂ ਕਿੰਤੂ ਪਰੰਤੂ ਸੋਭਦਾ ਨਹੀਂ ਹੈ। ਸਿੱਖਾਂ ਇੱਕ ਵਾਰ ਪੁੱਛਿਆ, ਸੱਚੇ ਪਾਤਸ਼ਾਹ, ਕਰਨ ਤੇ ਨਾ ਕਰਨ ਯੋਗ ਕਿਹੜੇ ਕੰਮ ਹਨ? ਗੁਰੂ ਜੀ ਫਰਮਾਇਆ, ਪਰਾਏ ਇਸਤਰੀ ਨਾਲ ਪ੍ਰੀਤ ਨਹੀਂ ਕਰਨੀ, ਜਿੱਥੇ ਸ਼ਬਦ ਨਾ ਹੋਵੇ ਉੱਥੇ ਨਹੀਂ ਜਾਣਾ, ਜਿੱਥੇ ਗੁਰੂ ਦਾ ਸ਼ਬਦ ਹੋਵੇ ਤਿੱਥੇ ਮਿਲਣਾ, ਜਿੱਥੇ ਗੁਰੂ ਵਿਸਰੇ ਉੱਥੇ ਮਿਲਣਾ ਨਹੀਂ। ਅੰਮ੍ਰਿਤ ਵੇਲੇ ਜਪ ਦਾ ਪਾਠ ਨਿੱਤ ਕਰਨਾ ਪੂਰੀ ਤਰ੍ਹਾਂ ਲੀਨ ਹੋ ਕੇ। ਇਹ ਹਨ ਕੁਝ ਮਨੋਹਰ ਤੇ ਕੀਮਤੀ ਉਪਦੇਸ਼ ਜਿਹੜੇ ਕਿ ਬੀਬੀ ਰੂਪ ਕੌਰ ਜੀ ਸੰਭਾਲ ਕੇ ਰੱਖੇ ਹਨ ਤੇ ਸਿੱਖ ਜਗਤ ਭਾਈ ਪਹੁੰਚਾਏ ਹਨ। ਇਹ ਹਨ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਉਪਦੇਸ਼ਾਂ ਤੋਂ ਸੇਧ ਲੈ ਕੇ ਆਪਣਾ ਜੀਵਨ ਸਫਲ ਬਣਾਈਏ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਸਾਖੀਆਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।